ਚਚਾ ਰਚਤ ਚਿੱਤਰ ਹੈ ਭਾਰੀ ਚਚਾ ਰਚ ਰਚਿਤ ਚਿੱਤਰ ਹੈ ਭਾਰੀ ਜਿਹੜਾ ਸਾਹਮਣੇ ਦੀਨ ਦਾ ਨਾ ਸ੍ਰਿਸ਼ਟੀ ਇੱਕ ਜਿਹਨੂੰ ਚਿੱਤਰ ਤਸਵੀਰ ਮੰਨ ਲਈਏ ਫੋਟੋ ਮੰਨ ਲਈਏ ਬਹੁਤ ਵਿਸ਼ਾਲ ਫੋਟੋ ਹੈ ਇੱਕ ਕੈਮਰੇ ਚ ਨਹੀਂ ਆ ਸਕਦੀ ਹਜ਼ਾਰਾਂ ਕੈਮਰੇ ਚ ਨਹੀਂ ਆ ਸਕਦੀ ਐਡਾ ਵੱਡਾ ਚਿੱਤਰ ਕੋਈ ਬਣਾ ਕੇ ਦਿਖਾਵੇ ਫਿਰ ਚਿੱਤਰ ਵੀ ਹੈ ਸੱਚਾ ਪੱਤੇ ਹਿਲਦੇ ਨੇ, ਨਵੇਂ ਪੱਤੇ ਫੁੱਟਦੇ ਨੇ, ਫੁੱਲ ਖਿੜਦੇ ਨੇ ਤੇ ਚਿੱਤਰ ਦਾ ਜਿਹੜਾ ਬਣ ਜੂ ਜਿਹੇ ਜਾਂ ਬਣ ਗਿਆ ਹੋਇ ਜਾਈ ਰਹੂਗਾ। ਅਸੀਂ ਜਿਹੜੇ ਚਿੱਤਰ ਬਣਾਉਨੇ ਆ ਜੇ ਬૂર્ਤੀ ਬਣਾਤੀ ਉਹ ਜੀ ਹੈ ਜਾਇ ਜੀ ਬਣਾਈ ਸੀ। ਉਹਦੇ ਤਬਦੀਲੀ ਆਉਂਦੀ ਹੈ, ਉਹਨੇ ਬૂર્ਤੀ ਬਣਾਈ ਜਾਂਦੇ ਲੋ ਤਬਦੀਲੀ ਹੋ ਰਹੀ ਹੈ। ਐਨਾ ਕੋ ਹੁੰਦਾ ਬੱਚਾ। ਰੋਜ਼ ਤਾਂ ਤਬਦੀਲੀ ਹੁੰਦੀ ਹੈ। ਪੇੜ ਐਨਾ ਖੁੰਦਾ ਜਾਉਂਗਾ ਰੋਜ਼ ਤਬਦੀਲੀ ਹੋਦੀ ਫੁੱਲ ਲੱਗਦੇ ਨੇ ਫੜ ਲੱਗਦੇ ਨੇ ਤੁਸੀਂ ਕੋਈ ਚਿੱਤਰ ਨੂੰ ਫੁੱਲ ਫੜ ਲਾ ਕੇ ਦਿਖਾਓ ਲਾ ਦੂ ਕੋਈ ਨਹੀਂ ਲਾ ਸਕਦਾ ਇਹ ਚਿੱਤਰ ਦੇ ਚਿੱਤਰ ਖਿਚਾਏ ਨੇ ਸਾਡੇ ਜਿਹੜੇ ਅਸੀਂ ਸੀਨ ਲਿਖੇ ਤੇ ਚਿੱਤਰ ਦੇ ਨੇ ਇਹ ਚਿੱਤਰ ਸੱਚਾ ਹੈ ਕਿ ਇਹਦੇ ਵਿੱਚ ਸੱਚਾ ਹੈ ਇਹਦੇ ਵਿੱਚ ਉਹਦੀ ਹਾਲਸਾ ਆਪਣੀ ਅਸੀਂ ਜਿਹੜਾ ਖਿੱਚਾਂਗੇ ਉਹ ਤਾਂ ਬਸ ਉਹ ਸਿਆਹੀ ਜੁਰੀ ਉਹ ਨਹੀਂ ਜੇ ਰੰਗੇ ਹੁੰਦੇ ਰੋਲ ਕੀ ਹੁੰਦਾ ਕਾਗਜ਼ ਹੁੰਦਾ। ਇਹ ਕਾਗਜ਼ ਦੇ ਉੱਤੇ ਬਣਾਦਾਂਗੇ ਛੋੜਤ ਨਹੀਂ ਨੋ ਪੀਤ। ਰਚ ਦੇ ਚਿੱਤਰ ਹੈ ਭਾਰੀ। ਇਹ ਰਚਿਆ ਹੈ ਜਿਹੜੀ ਰਚਨਾ ਇੱਕ ਚਿੱਤਰ ਹੈ ਨਾ ਜਿਹੜੀ ਰਚਨਾ ਸਾਰੀ। ਇੱਕ ਚਿੱਤਰ ਹੈ। ਬਹੁਤ ਵਿਸ਼ਾਲ ਭਾਰੀ ਚਿੱਤਰ ਹੈ। ਤਜ ਚਿੱਤਰ ਹੈ ਚੇਤੂਚਿਤਕਾਰੀ। ਚਿੱਤਰ ਭੜਕ ਛਲ ਚਿੱਤਰ ਆਪਣੇ ਵੱਲੋਂ ਖਿੱਚ ਪੈਦਾ ਕਰਦਾ। ਉਹਨਾਂ ਦੀ ਗੱਲ ਪਰ ਇਹਦੀ ਕਿਹਦੇ ਵੱਲ ਨੂੰ ਚਾਕੂ ਘੱਟ ਜਿੰਨਾ ਜ਼ਿਆਦਾ ਚਾਕੂਂਗੇ ਉਹਨੇ ਜ਼ਿਆਦਾ ਫਸੋਗੇ ਠੀਕ ਐ ਇਹਨੂੰ ਛੱਡੋ ਇਹਦੇ ਵਿੱਚ ਨਾ ਬਹੁਤ ਖੂਬੋ ਬਰੀਕੀ ਨਾਲ ਦੇਖੋ ਪਰ ਅਸੀਂ ਬਰੀਕੀ ਨਾਲ ਦੇਖਦੇ ਹਾਂ ਸਹੀ ਦਾ ਨਾ ਬਰੀਕੀ ਨਾਲ ਦੇਖਦੇ ਡਾਕਟਰ ਬਰੀਕੀ ਨਾਲ ਦੇਖਦੇ ਜਿੰਨੇ ਬਰੀਕੀ ਨਾਲ ਦੇਖਦੇ ਉਹਨੇ ਹੀ ਫਸੀ ਜਾਂਦੇ ਨੇ ਜਿਹੜਾ ਇਹਨੂੰ ਜਿਆਦਾ ਸਮਝਣ ਦੀ ਕੋਸ਼ਿਸ਼ ਕਰੂਗਾ ਸੰਸਾਰ ਨੂੰ ਉਹ ਸੰਸਾਰ ਚੋਂ ਛੁੱਟ ਨਹੀਂ ਸਕਦਾ ਇਹ ਦਲਦਲ ਦੇ ਵਿੱਚ ਇਹਨਾਂ ਥੱਲੇ ਜਾ ਲਾ ਜਾਊਗਾ ਕੁਝ ਨਹੀਂ ਉਹਨੂੰ ਹੋ ਸਕਦਾ ਤਜਣ ਦੀ ਗੱਲ ਹੈ ਚਿੱਤ ਚਾਨ ਨਾ ਕਰੋ ਤੁਸੀਂ ਧਿਆਨ ਕਿਦਾ ਕਰਨਾ ਹੈ ਚਿੱਤਰਕਾਰ ਦਾ ਧਿਆਨ ਕਰੋ ਚੇਤੋ ਚਿਤਕਾਰੀ ਚੇਤੋ ਚੇਤਨ ਹੋਵੋ ਜਾਗਰਤ ਕਰੋ ਵੀ ਬਣਾਇਆ ਕਿਨੇ ਆ ਯਾਰ ਇਹ ਚਿੱਤਰ ਚਿੱਤਰ ਦਾ ਹੈਗਾ ਇਹ じゃ ਨਹੀਂ ਬਣ ਸਕਦਾ ਬਣਾਉਣ ਵਾਲਾ ਇਹ じゃ ਕੌਣ ਹੈ ਉਹ ਕਿੱਥੇ ਰਹਿੰਦਾ ਹੈ ਬਣਾਉਣ ਵਾਲੇ ਦੀ ਖੋਜ ਸ਼ੁਰੂ ਕਰ ਦਿਓ ਚਿੱਤਰ ਦੀ ਖੋਜ ਨੂੰ ਸ਼ੁਰੂ ਕਰੋ ਅਸੀਂ ਚਿੱਤਰ ਦੀ ਖੋਜ ਕੀਤੀ ਹੈ ਸੰਸਾਰ ਦੇ ਬਣਾਉਣ ਵਾਲੇ ਦੀ ਕੋਈ ਖੋਜ ਨਹੀਂ ਇੱਕ ਪਾਸੇ ਸੰਸਾਰ ਖੜਾ ਹੈ ਇੱਕ ਪਾਸੇ ਗੁਰਬਾਣੀ ਖੜੀ ਹੈ ਅੱਡੇ ਖੜੀ ਹੈ ਨਾ ਸੰਸਾਰ ਤੋਂ ਇਸ ਕਰਕੇ ਭਗਤਾਂ ਤੇ ਸਾਰੀਆਂ ਜੋ ਜਿੱਥੇ ਜੋੜ ਆਉਂਦਾ ਦੱਸ ਦਿਓ ਕਦੇ ਨਹੀਂ ਜੋੜਉਂਦਾ ਕਿ ਤੇਰੀ ਜਬਰਦਸਤੀ ਅਸੀਂ ਜੋੜ ਪੈਦਾ ਕਰਦੇ ਹਾਂ ਜ਼ਬਰਦਸਤੀ ਵਿਦਵਾਨ ਜੋੜ ਪੈਦਾ ਕਰਦੇ ਨੇ ਬੁੱਧੀ ਦਾ ਗਲਤ ਇਸਤੇਮਾਲ ਕਰਕੇ ਜੋੜ ਪੈਦਾ ਕਰਦੇ ਨੇ ਕਿਤੇ ਵੀ ਨਹੀਂ ਜੋੜਉਂਦਾ ਜਿੱਥੇ ਜੋੜ ਆਉਂਦਾ ਦੱਸ ਦਿਓ ਮਿਸਿਓ ਕਰਦੇ ਨੇ ਆਪਣੀ ਅਕਲ ਨਾਲ ਜ਼ਬਰਦਸਤੀ ਜੋੜ ਪੈਦਾ ਕਰਕੇ ਲੀਹੋ ਲਾਉਣ ਕਿਉਂਕਿ ਲੀਹ ਤੇ ਅਸਰ ਚ ਆਪ ਨਹੀਂ ਚੱਲਣਾ ਚਾਹੁੰਦੇ ਜਿਹੜਾ ਆਪ ਨਹੀਂ ਲੀਹ ਤੇ ਚੱਲਣਾ ਚਾਹੁੰਦਾ ਉਹ ਕਿਉਂ ਮੰਨੇ ਬਾਣੀ ਨੂੰ ਜਦੋਂ ਬੋੜ ਦੇ ਨਹੀਂ ਚੱਲਣਾ ਚਾਹੁੰਦਾ ਕਰਨੇ ਮੋੜੇ ਮਾਰਦਾ ਰਿਹਾ ਫਿਰ ਚੱਲਨੇ ਮੋੜੇ ਮਾਰਦੇ ਚਾੜ ਕੇ ਚੱਲਣਾ ਨਹੀਂ ਚਾਹੁੰਦੇ ਜੇ ਸੱਚ ਬੋਲ ਸਹੀ ਬੋਲ ਲਗੇ ਆ ਬਚਲੋ ਕਿਵੇਂ ਅਸੀਂ ਇਹਦਾ ਚੋ ਰਸਤਾ ਪਾਰ ਲੀਏ ਇਹ ਸਭ ਕੋਸ਼ਿਸ਼ ਇਹ ਹੋ ਰਹੀ ਹੈ ਮਦਦਵਾਨਾਂ ਦੀ ਤਾਂ ਕਿਤਰੇ ਕਿਹੜੀ ਸਰਕਾਰ ਇਹ ਗੱਲ ਮੰਨ ਲੂ ਕਿਲਾ ਮਾ ਜਿਆਦਤ ਨਾਲ ਕਰੇ ਰਾਹ ਕਰਿਆ ਸਾਰੇ ਘਰ ਦੇ ਖਿਲਾਫ ਹੋ ਗਏ ਜਦੋਂ ਉਹ ਛੜਿਆ ਚਿੱਤਰ ਚਿੱਤਰ ਘਰ ਵਿਆਹੇ ਵੀ ਵਿਚਿਆ ਗਏ ਨੇ ਚਿੱਤਰ ਦੇ ਉਦੋਂ ਧਿਆਨ ਹਟਾਇਆ ਚਿੱਤਰਕਾਰ ਖੋਜ ਕੇ ਦੁਨੀਆ ਨੂੰ ਦੱਸਣ ਲੱਗਿਆ ਉਹਨਾਂ ਨੇ ਕਿਹਾ ਇਹ ਕળે ਉਲਟੇ ਰਾਹ ਪੈ ਗਿਆ ਸੰਸਾਰ ਦੇ हिसाब ਨਾਲ ਰਾਹ ਉਲਟਾ ਹੈ ਸੰਸਾਰ ਦੇ ਰਸਤੇ ਤੋਂ ਵੱਖਰਾ ਰਸਤਾ ਹੈ ਪੰਥ ਨਿਆਰਾ ਹੈ ਏ ਬਿਆਰਾ ਦਾ ਨਜ਼ਰ ਵਹੀ ਹੈ ਇਹ ਉਲਟਾ ਹੈ ਵੱਖਰਾ ਰਸਤਾ ਇੱਕੋ ਹੀ ਰਸਤਾ ਹੈ ਜਿਹੜਾ ਸੰਸਾਰ ਦੀਆਂ ਸਾਰੀਆਂ ਮਤਾਂ ਨੂੰ ਵੱਖਰਾ ਹੈ ਅਸੀਂ ਤੋੜ ਬਰੋੜ ਕੇ ਵਿਚਰ ਲਾਤਾ ਦੇ ਅਸੀਂ ਗਣਤੀ ਵਧਾਉਣੀ ਸੀ ਸੰਸਾਰ ਚ ਸਿੱਖਲ ਦੀ ਉਸ ਗਣਤੀ ਦੇ ਸਿਰ ਤੇ ਅਸੀਂ ਆਪਣੀ ਰਾਜ ਕਰਨਾ ਸੀ ਆਪਣੀ ਚੌਧਰ ਬਣਾਉਣੀ ਸੀ ਗਲਤ ਚੌਧਰ ਦੀ ਹੋਗੀ ਗੱਲ ਛਟਕਾਰੇ ਦੀ ਤਾਂ ਲੋਈ ਨੋ ਵੀ ਸੰਸਾਰ ਤੇ ਛਟਕਾਰੇ ਦੀ ਗੱਲ ਸੰਸਾਰ ਦੇ ਨਾਲ ਜੁੜਨ ਦੀ ਸੰਸਾਰ ਦੇ ਵਿੱਚ ਫਸਣ ਦੀ ਗੱਲ ਹੋ ਗਈ ਜਿਵੇਂ ਦੂਜੀ ਉਹ ਬਤਲ ਕਰਦੀ ਸੀ ਅਸੀਂ ਕਰਨ ਲੱਗੇ ਚਿੱਤਰ ਬਚਿੱਤਰ ਇਹ ਅਬਚੇਰਾ ਇਹ ਠੀਕ ਹੈ ਚਿੱਤਰ ਬਚਿੱਤਰ ਹੈ ਬੜੀ ਬਚਿੱਤਰ ਕਿਸਮ ਦਾ ਚਿੱਤਰ ਹੈ ਜੇ ਇਹਦੇ ਵੱਲ ਚਾਕਣ ਲੱਗਦੇ ਇਹਦੇ ਵਿੱਚ ਡੁੱਬ ਜਾਂਦਾ ਇਹ ਅਬਚੇਰਾ ਅਬਚੇਰਾ ਕਹਿੰਦੇ ਨੇ ਕੱਚਾ ਹੂ ਇਹ ਕੱਚਾ ਕੱਚਾ ਪੱਟ ਲਈਏ ਨਾ ਪਹਿਲਾਂ ਆਪਾਂ ਪਾੜ ਜਿਹੜੇ ਪੱਟਦੇ ਆ ਜਿਹਨੂੰ ਪਾੜ ਕਹਿੰਦੇ ਹੁੰਦੇ ਨੇ ਰੇਤੇ ਤੱਕ ਕੱਚਾ ਹੀ ਪੱਟ ਕੇ ਲੈ ਜਾਂਦੇ ਨੇ ਫਿਰ ਚੜਾਈ ਸ਼ੁਰੂ ਕਰਦੇ ਨੇ ਰੇਤੇ ਚੋਂ ਜਾ ਕੇ ਜਿੱਥੇ ਆਯੂਪੀ ਜਿਕਵੀਰ ਰਹਿੰਦਾ ਨਾ ਰਹਿੰਦਾ ਸੀ ਉੱਥੇ ਨੂੰ ਚੇਰਾ ਕਹਿੰਦੇ ਨੇ ਉਹ ਕੱਚੇ ਪੱਟੇ ਨੂੰ ਚੇਰਾ ਕਹਿੰਦੇ ਨੇ ਚੇਰੇ ਦੀਆਂ ਜੇ ਢਿਗਾ ਢਿਗ ਪਹਿਣ ਅਬ ਚੇਰਾ ਹੋ ਜਾਂਦਾ ਢਿਗਾ ਢਿਗ ਪਹਿਣ ਦੀ ਹਾਲਤ ਹੈ ਨਾ ਬਾਰਿਸ਼ ਪੈ ਜਾ ਬਾਰਿਸ਼ ਪੈ ਕੇ ਪਾਣੀ ਪੈ ਜਾ ਤਾਂ ਉਹ ਟਿਗਾਂਡੇ ਪੈਣ ਨਾਲ ਨਾਲ ਤੇ ਉਹ ਅਬ ਝੇਰਾ ਹੋ ਜਾ ਤੇ ਅਬ ਝੇਰੇ ਜਿੱਡੇ ਪਵੇ ਆਦਮੀ ਜਿੱਥੋਂ ਵੀ ਉਹਨੇ ਕੁਝ ਆਸਰਾ ਲੈਣਾ ਉਹਨੇ ਟੁੱਟ ਕੇ ਰਾਲੇ ਟੱਪਣ ਦੇ ਹੋ ਸਕਦਾ ਐਡੀ ਢਿੱਗ ਡੱਪ ਪਵੇ ਜਿਹਦੇ ਥੱਲੇ ਹੀ ਆ ਜਵੇ ਜਿਹੜਾ ਇਹਦੇ ਨਾਲ ਟੱਚ ਕਰਦਾ ਉਹ ਇਹਦੇ ਥੱਲੇ ਆ ਜਾ ਆਹ ਸਾਹ ਚੇਰੇ ਜਿਹੜਾ ਇਹ ਜਿ ਘਿਰ ਗਿਆ ਇਹਦੇ ਆਸਰੇ ਨਾਲ ਉੱਪਰ ਨਹੀਂ ਨਿਕਲਦਾ ਇਹਨੂੰ ਛੱਡ ਦਿਓ ਤਾਂ ਨਿਕਲੂਗਾ ਬਾਹਰ ਜੇ ਤੁਸੀਂ ਇਹਦਾ ਸਹਾਰਾ ਮਾਇਆ ਦਾ ਲੈ ਕੇ ਮਾਇਆ ਤੋਂ ਬਾਹਰ ਜਾਣਾ ਚਾਹੋਗੇ ਕਦੇ ਨਹੀਂ ਜਾ ਸਕਦੇ ਜਿਨ੍ਹਾਂ ਨੇ ਕੱਚੇ ਚੇਰੇ ਦਾ ਸਹਾਰਾ ਲੈ ਕੇ ਚੜ੍ਹਨ ਦੀ ਕੋਸ਼ਿਸ਼ ਕੀਤੀ ਉਹ ਤੇ ਵੱਡੀ ਡਿੱਕ ਥੱਲੇ ਆ ਗਏ ਮਾਇਆ ਦਾ ਸਹਾਰਾ ਲੈ ਕੇ ਸਰੀਰ ਦਾ ਸਹਾਰਾ ਲੈ ਕੇ ਤੁਸੀਂ ਮਾਇਆ ਤੋਂ ਰਹਿਤ ਨਹੀਂ ਹੋ ਸਕਦੇ ਸਰੀਰ ਨੂੰ ਛੱਡ ਕੇ ਤੁਸੀਂ ਇਹ ਚੇਦੇ ਦੂਰ ਹੋ ਸਕਦੇ ਇਹਨੂੰ ਜੀਵਨ ਮੁਕਤ ਅਸਨ ਕਹਿੰਦੇ ਮਾੜਾ ਦਾ ਮਾੜਾ ਹਾਲਾ ਜਿਹੜਾ ਆਸਰਾ ਹੈ ਨਾ ਮਾੜਾ ਫੇਰ ਕੇ ਬਾਹਰ ਜਾਣ ਚੇਰੇ ਦੇ ਵਿੱਚ ਆਉਣ ਵਾਲੀ ਗੱਲ ਹੈ ਹੱਥਾਂ ਨਾਲ ਸੇਵਾ ਕਰਕੇ ਕਰਮ ਕਾਂਡ ਕੁਝ ਵੀ ਕਰਕੇ ਬਾਹਰ ਨਹੀਂ ਨਿਕੜਿਆ ਜਾ ਸਕਦਾ ਇਸ ਕਰਕੇ ਸਾਰੇ ਜਿਹੜੇ ਧਰਮ ਨੇ ਫੋਕਟ ਧਰਮ ਕਛੂ ਫਲ ਨਹੀਂ ਜੇ ਤੁਸੀਂ ਸਰੀਰ ਨੂੰ ਇਨਵੋਲਵ ਕਰਕੇ ਵਿੱਚ ਧਰਮ ਕਰੋਗੇ ਸਰੀਰ ਦੀ ਇਨਵੋਲਵਮੈਂਟ ਸਿਰਫ ਚਿਹਰੇ ਨੂੰ ਤਿਆਗਣ ਤੱਕ ਇਨਵੋਲਵਮੈਂਟ ਹੈ ਉਹਦੇ ਬਾਅਦ ਕੋਈ ਇਨਵੋਲਵਮੈਂਟ ਸਰੀਰ ਦੀ ਹੈ ਹੀ ਨਹੀਂ ਇਹਨੂੰ ਸਮਝਣ ਵਾਸਤੇ ਮਾਇਆ ਨੂੰ ਤਿਆਗਣ ਵਾਸਤੇ ਸਰੀਰ ਦੀ ਲੋੜ ਹੈ ਬੇੜੀ ਦੀ ਲੋੜ ਹੈ ਸਿਰਫ ਉਹ ਦਰਿਆ ਨੂੰ ਪਾਰ ਕਰਨ ਤੱਕ ਦਰਿਆ 'ਚ ਬੇੜੀ ਛੱਡ ਦੇਣੀ ਹੈ ਘਰ ਨੂੰ ਨਹੀਂ ਲੱਗੇ ਜਾਣੀ ਜਾ ਕੇ ਮਾਇਆ ਦੀ ਬੇੜੀ ਮਾਇਆ ਦੇ ਵਿੱਚ ਤੱਕੇ ਲੋੜ ਹੈ ਮਾਇਆ ਪਾਰ ਕਰਨ ਵਾਸਤੇ ਲੋੜ ਹੈ ਸ਼ਰੀਰ ਦੀ ਉਹਦੇ ਬਾਅਦ ਕੋਈ ਲੋੜ ਨਹੀਂ ਹੈ ਲੋੜ ਤਾਂ ਸਾਚ ਕਰਨ ਨੂੰ ਵੀ ਸੜੇ ਸ਼ਰੀਰ ਜਾਂਦੇ ਨੇ ਸਾਡੇ ਸੜੇ ਘੋੜਾ ਬਾਜ ਕਾਠੀ ਉਹੋ ਭੇਜਿਆ ਹੋਇਆ ਹੈ ਕਿੱਥੇ ਕੁਰਬਾਨੀ ਕਿੱਥੇ ਸਾਡਾ ਝੂਠ ਕਿਉਂ ਸਿੱਧੇ ਜੋ ਕਹਿੰਦੇ ਸੀਰੇ ਵੀ ਸਾਡੇ ਸਰੀਰ ਚਲੇ ਜਾਂਦੇ ਨੇ ਕਾਲੀਆਂ ਜਵੜੀਆਂ ਹੋਈਆਂ ਨੇ ਅਸੀਂ ਤਾਂ ਫੇਰ ਉਹੀ ਇੱਛਾ ਰੱਖਦੇ ਹੋ ਵੀ ਗੁਰੂ ਦਾ ਜੀ ਬਾਹ ਫੜ ਕੇ ਲੈ ਜੂ ਕੋਈ ਗੁਰੂ ਬਾਹ ਲੈ ਗਿਆ ਸੀ ਆਪਣੀ ਆ ਪੰਜਾ ਲੈ ਗਿਆ ਸੀ ਜੀ ਇਹਨਾਂ ਫੜੂ ਤੂੰ ਬਾਹ ਲੈ ਜਾਏਗਾ ਜਦੋਂ ਤੇਰੀ ਬਾਹ ਹੋਊ ਗੁਰੂ ਦਾ ਉਂਗਲੀਆਂ ਪੰਜਾ ਨਾਲ ਹੋਵੇ ਤਾਂ ਫੜ ਲੂ ਵੇ ਉਹ ਵੀ ਸ਼ਰੀਰ ਇੱਥੇ ਛੱਡ ਗਿਆ ਤੇਰਾ ਵੀਰਿਆ ਜੂ ਕਾਹਦੇ ਨਾਲ ਕੀ ਫੜੂ ਤੇਰਾ ਵੀਰੋ ਦੱਸ ਇਹੋ ਜਿਹੇ ਗੱਲਾਂ ਤੇ ਵੀ ਜਿਹੜੇ ਵਿਸ਼ਵਾਸ ਕਰਦੇ ਜਾਂਦੇ ਨੇ ਲੋਕ ਕਿੰਨੀ ਕਬੂਦੀ ਹੋ ਸਕਦੀ ਹੈ ਇਹ ਜਾਣਦੇ ਹੋਏ ਵੀ ਸ਼ਰੀਰ ਇੱਥੇ ਰਹਿ ਜਾਣਾ ਇਹ ਜਾਣਦੇ ਹੋਏ ਵੀ ਉਹਦਾ ਵੀ ਸ਼ਰੀਰ ਰਹਿ ਗਿਆ ਐਡੀ ਝੂਠੀ ਗੱਲ ਤੇ ਵਿਸ਼ਵਾਸ ਕਰ ਲੈਂਦੇ ਨੇ ਇਹਨਾਂ ਨੂੰ ਕਿਹਾ ਅਸੰਖ ਮੂਰਖ ਅੰਧ ਘੋਰ ਸਾਰੇ ਮੂਰਖ ਅੰਧ ਘੋਰ ਇਹ ਜਿਹੀ ਗੱਲਾਂ ਤੇ ਵਿਸ਼ਵਾਸ ਕਰ ਲੈਂਦੇ ਸਾਂ ਇਹ ਜੀਆਂ ਗੱਲਾਂ ਦੇ ਵਿਸ਼ਵਾਸ ਕਰਕੇ ਇੱਕ ਵਿਅਕਤੀ ਤੇ ਸ਼ਰਧਾ ਕਰ ਲੈਂਦੇ ਸਾਂ ਇਹ ਸਾਨੂੰ ਕੁਝ ਨਾ ਕਰਨਾ ਬਾਬੇ ਉਹਦਾ ਜੀ ਗੁਰੂ ਨੇ ਲੈ ਜਾਣਾ ਪੜ ਗਿਆ ਵਾ ਛੇਤੀ ਵਿਸ਼ਵਾਸ ਕਰਦੇ ਨੇ ਲੋਕ ਵੀ ਮੈਨੂੰ ਨਾ ਕੁਝ ਕਰਦਾ ਬਾਬੇ ਤੇ ਅਸੰਖ ਚੋਰ ਹਰਾਮ ਖੋਰ ਉਹ ਚੋਰ ਹਰਾਮ ਖੋਰ ਐਜਾ ਕਹਿੰਦਾ ਮੈਂ ਮਾ ਫੜ ਕੇ ਆਇਆ ਜਣ ਪਿਛਾਦ ਕਰਨ ਵਾਲਾ ਗੁਰਖੰਦ ਕੋ ਤਜ ਚਤਰੇ ਚਤਰ ਆਖ ਚ ਤੇਰਾ ਤੇ ਇਹ ਸੰਸਾਰ ਚ ਰਹਿੰਦੇ ਹੋਏ ਸੰਸਾਰ ਤੋਂ ਅੱਖਾਂ ਮੀਟ ਕੇ ਰੋ ਸੰਸਾਰ ਨੂੰ ਗੌਰ ਨਾਲ ਨਾ ਦੇਖੋ ਜਿੰਨਾ ਇਹਨੂੰ ਜ਼ਿਆਦਾ ਗੌਰ ਨਾਲ ਦੇਖੋਗੇ ਉਹ ਨਈਏ ਚ ਫਸੋਗੇ ਬਿਨ ਦੇਖੇ ਉਪਦੇ ਨਹੀਂ ਆਸਾ ਜੋ ਚੀਜ਼ ਦੇਖ ਲੋਗੇ ਉਹਦੀ ਇੱਛਾ ਪੈਦਾ ਹੋ ਜੂਗੀ ਇਸ ਕਰਕੇ ਇਹਨੂੰ ਦੇਖਣ ਦਾ ਬੰਦ ਕਰੋ ਤਾਂ ਕਿ ਇਹਦੀ ਇੱਛਾ ਹੀ ਪੈਦਾ ਹੋਵੇ ਜੋ ਜੀ ਦੇਖੋਗੇ ਇੱਛਾ ਪੈਦਾ ਹੋ ਜੂਗੀ ਬਿਨ ਦੇਖੇ ਉਪਜੈ ਨਹੀਂ ਆਸਾ ਜੋ ਦੀ ਸੈ ਸੋ ਸਗਲ ਬਿਨਾਸਾ ਜੋ ਦੀ ਨਾ ਤਾਂ ਨਾਸ ਬੰਦਾ ਹੈ ਉਹ ਨਾਸਵੰਤ ਨਾਲ ਕਿਵੇਂ ਜੁੜਦੇ ਹੋ ਜਿਹੜਾ ਨਾਸਵੰਤ ਨਾਲ ਜੜੂ ਉਹ ਨਾਸਵੰਤੇ ਰਹੂ ਨਾਸ ਹੋ ਜੂ ਉਹਦੀ ਬੁੱਧੀ ਦਾ ਨਾਸ ਹੋ ਜੂ ਜਿਹੜਾ ਮਾਇਆ ਨਾਲ ਜੜੂ ਉਹਦੀ ਬੁੱਧੀ ਦਾ ਨਾਸ ਹੋ ਜੂਗਾ ਉਹਦੇ ਅੰਦਰ ਅਗਿਆਨਤਾ ਛਾ ਜੂਗੀ ਉਹਦੇ ਅੰਦਰ ਭਰਮ ਵੱਧ ਜੂਗਾ ਉਹਦੀ ਬੁੱਧ ਮਲੀਨ ਹੋ ਜੂਗੀ ਬਿਨਾਸ ਦਾ ਮਤਲਬ ਇਹ ਹੈ ਬੁੱਧੀ ਦਾ ਨਾਸ ਹੋਣਾ ਤੇ ਰੱਬ ਦਾ ਹੌਲਦਰ ਲੋਕ ਚੱਲ ਪਹਿਲਾ ਸੀ ਉਹ ਵੀ ਜਾਂਦਾ ਜਾ